ये ईमानदार रंधावा, गुरदीप सिंह रंधावा।
ਮੇਰੇ ਪਿਤਾ ਜੀ ਵੀ ਜ਼ਮੀਨੀ ਪੱਧਰ ਤੇ ਕੰਮ ਕਰਦੇ ਸੀ ਤੇ ਮੈਂ ਵੀ ਜ਼ਮੀਨੀ ਪੱਧਰ ਤੇ ਕੰਮ ਕੀਤਾ। ਮੈਂ ਸਧਾਰਨ ਬੰਦਾ।
ਦੋਸਤੋ, ਕੱਲ੍ਹ ਨੂੰ ਪੰਜਾਬ ਵਿੱਚ 4 ਸੀਟਾਂ 'ਤੇ ਹੋ ਰਹੀਆਂ ਜਿਮਨੀ ਚੋਣਾਂ, ਉਹ ਵੀ ਸੰਪੂਰਨ ਹੋ ਹੀ ਜਾਣਗੀਆਂ। ਆਪਾਂ 4 ਸੀਟਾਂ ਦੀ ਦਾ ਸਿਰਫ ਅਤੇ ਸਿਰਫ ਡੇਰਾ ਬਾਬਾ ਨਾਨਕ ਵਿਧਾਨ ਸਭਾ ਹਲਕਾ ਜ਼ਿਲ੍ਹਾ ਗੁਰਦਾਸਪੁਰ, ਉਸ ਉੱਪਰ ਹੀ ਆਪਣਾ ਧਿਆਨ ਕੇਂਦਰਿਤ ਕੀਤਾ ਹੋਇਆ ਹੈ। ਅੱਜ ਦੀ ਵੀਡੀਓ ਵਿੱਚ ਵੀ ਇਸੇ ਵਿਸ਼ੇ ਦੇ ਉੱਪਰ ਜਾਣਕਾਰੀ ਪ੍ਰਾਪਤ ਕਰਾਂਗੇ। ਡੇਰਾ ਬਾਬਾ ਨਾਨਕ ਹਲਕੇ ਤੋਂ ਤਿੰਨਾਂ ਪਾਰਟੀਆਂ ਦੇ ਉਮੀਦਵਾਰ ਪ੍ਰਮੁੱਖ ਤੌਰ 'ਤੇ ਮੁਕਾਬਲੇ ਵਿੱਚ ਹਨ। ਉਹਨਾਂ ਦੀ ਤਾਕਤ ਕਿਹੜਾ ਵੋਟਰ ਹੈ, ਉਹਨਾਂ ਦੀ ਜਿੱਤ ਹਾਰ ਦਾ ਫੈਸਲਾ ਕਿਹੜਾ ਵੋਟਰ ਤੈਅ ਕਰੇਗਾ, ਅੱਜ ਉਸ ਬਾਰੇ ਹੀ ਜਾਣਕਾਰੀ ਪ੍ਰਾਪਤ ਕਰਾਂਗੇ। ਪਰ ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, ਡੇਰਾ ਬਾਬਾ ਨਾਨਕ, ਜਿਸ ਦੇ ਨਾਂ ਨਾਲ ਹੀ ਬੜਾ ਪਵਿੱਤਰ ਨਾਂ ਬਾਬਾ ਨਾਨਕ ਉਹ ਜੁੜਿਆ ਹੋਇਆ ਹੈ। ਬਾਬੇ ਨਾਂ ਦੇ ਨਾਂ 'ਤੇ ਵਸਿਆ ਇਹ ਕਸਬਾ ਅੰਤਾਂ ਦੀ ਵਡਭਾਗੀ ਧਰਤੀ ਵਾਲਾ ਕਸਬਾ ਕਿਹਾ ਜਾ ਸਕਦਾ ਹੈ। ਇੱਥੇ ਜੋ ਜਿਮਨੀ ਚੋਣਾਂ ਹੋ ਰਹੀਆਂ ਹਨ, ਉਹਨਾਂ ਵਿੱਚ ਪ੍ਰਮੁੱਖ ਮੁਕਾਬਲਾ ਇੱਥੋਂ ਲਗਾਤਾਰ ਕਾਂਗਰਸ ਵੱਲੋਂ ਚੋਣ ਲੜਦੇ ਪਰਿਵਾਰ ਸੁਖਜਿੰਦਰ ਸਿੰਘ ਰੰਧਾਵਾ, ਉਹਨਾਂ ਦੀ ਧਰਮ ਪਤਨੀ ਜਤਿੰਦਰ ਕੌਰ ਰੰਧਾਵਾ, ਉਹਨਾਂ ਨਾਲ ਹੀ ਬਾਕੀ ਉਮੀਦਵਾਰਾਂ ਦਾ ਹੈ। ਉਹੀ ਮੁੱਖ ਕਹੋ ਜਾਂ ਝੰਡੀ ਵਾਲੀ ਧਿਰ ਹਨ ਇਸ ਚੋਣ ਦੰਗਲ ਵਿੱਚ। ਉਹਨਾਂ ਨੂੰ ਹਰਾ ਕੇ ਹੀ ਝੰਡੀ ਆਪਣੇ ਹੱਕ ਵਿੱਚ, ਆਪਣੇ ਹੱਥ ਵਿੱਚ ਕਰਨ ਲਈ ਆਮ ਆਦਮੀ ਪਾਰਟੀ ਅਤੇ ਭਾਜਪਾ ਦੇ ਉਮੀਦਵਾਰ ਇਸ ਚੋਣ ਅਖਾੜੇ ਵਿੱਚ ਉਤਰੇ ਹੋਏ ਹਨ। ਆਪਾਂ ਇਹਨਾਂ ਤਿੰਨਾਂ ਪਾਰਟੀਆਂ ਦੇ ਉਮੀਦਵਾਰਾਂ ਦੀ ਤਾਕਤ, ਉਹਨਾਂ ਦੀ ਪਾਰਟੀ ਅਤੇ ਸੰਗਠਨ ਤੋਂ ਇਲਾਵਾ ਜਿਸ ਦੇ ਸਿਰ 'ਤੇ ਉਹ ਜਿੱਤ ਦੀ ਉਮੀਦ ਰੱਖ ਰਹੇ ਹਨ, ਅੱਜ ਉਸ ਬਾਰੇ ਜਾਣਕਾਰੀ ਪ੍ਰਾਪਤ ਕਰਾਂਗੇ। ਪਰ ਉਸ ਤੋਂ ਪਹਿਲਾਂ ਦੋਸਤੋ, ਆਪਾਂ ਡੇਰਾ ਬਾਬਾ ਨਾਨਕ ਹਲਕੇ ਵਿੱਚ ਜੋ ਵੋਟਰ ਹੈ ਉਸ ਬਾਰੇ ਕੁਝ ਮੁੱਢਲੀ ਜਾਣਕਾਰੀ ਪ੍ਰਾਪਤ ਕਰ ਲੈਂਦੇ ਹਾਂ। ਦੋਸਤੋ, ਡੇਰਾ ਬਾਬਾ ਨਾਨਕ ਹਲਕਾ ਪੂਰੀ ਤਰ੍ਹਾਂ ਪੇਂਡੂ ਖੇਤਰ ਅਤੇ ਸਰਹੱਦੀ ਖੇਤਰ ਵਾਲਾ ਹਲਕਾ ਹੈ। ਸ਼ਹਿਰੀ ਵਸੋਂ ਦੀ ਥਾਂ ਪਿੰਡਾਂ ਦੀ ਵਸੋਂ ਉਹੀ ਨਿਰਣਾਇਕ ਵੋਟਰ ਹੈ ਇਹਨਾਂ ਚੋਣਾਂ ਵਿੱਚ। ਪ੍ਰਮੁੱਖ ਸ਼ਹਿਰ ਤਾਂ ਇੱਥੇ ਹੈ ਹੀ ਕੋਈ ਨਹੀਂ। ਹਾਂ, ਬਸ ਡੇਰਾ ਬਾਬਾ ਨਾਨਕ, ਕਲਾਨੌਰ, ਕੋਟ ਸੂਰਤਮੱਲੀ, ਘੁੰਮਣ, ਧਰਮਕੋਟ ਰੰਧਾਵਾ, ਧਿਆਨਪੁਰ ਵਰਗੇ ਛੋਟੇ ਛੋਟੇ ਕਸਬੇ ਹੀ ਹਨ ਜੋ ਜ਼ਿਆਦਾਤਰ ਪਿੰਡਾਂ ਦੀ ਹੀ ਝਲਕ, ਕਿਸੇ ਵੱਡੇ ਪਿੰਡ ਦੀ ਹੀ ਝਲਕ, ਵੱਡੀ ਆਬਾਦੀ ਵਾਲੇ ਪਿੰਡ ਦੀ ਹੀ ਝਲਕ ਦਰਸਾਉਂਦੇ ਹਨ। ਸ਼ਹਿਰੀ ਖੇਤਰ ਤਾਂ ਇਹ ਲੱਗਦੇ ਹੀ ਨਹੀਂ ਹਨ। ਦੋਸਤੋ, ਇੱਥੇ ਡੇਰਾ ਬਾਬਾ ਨਾਨਕ ਹਲਕੇ ਵਿੱਚ ਕੁੱਲ ਵੋਟਰ ਤਕਰੀਬਨ 2 ਲੱਖ ਦੇ ਕਰੀਬ ਹਨ। ਪ੍ਰਮੁੱਖ ਕਸਬਾ ਡੇਰਾ ਬਾਬਾ ਨਾਨਕ, ਉਸ ਦੀ ਆਬਾਦੀ, ਉਸ ਦਾ ਅੰਦਾਜ਼ਾ ਹੈ ਕਿ ਲਗਭਗ 7000 ਤੋਂ 10,000 ਤੱਕ ਹੀ ਹੋਵੇਗੀ। ਇੱਥੇ ਹੀ ਬਾਬਾ ਨਾਨਕ ਅਤੇ ਉਹਨਾਂ ਦਾ ਪਰਿਵਾਰ ਵਸਿਆ ਸੀ। ਅੱਜ ਵੀ ਬਾਬਾ ਨਾਨਕ ਦੇ ਪਰਿਵਾਰ ਵਿੱਚੋਂ ਕਈ ਪੀੜ੍ਹੀਆਂ ਤੋਂ ਉਹਨਾਂ ਦੇ ਵੰਸ਼ਜ ਡੇਰਾ ਬਾਬਾ ਨਾਨਕ ਵਿੱਚ ਰਹਿ ਰਹੇ ਹਨ। ਬਾਬਾ ਨਾਨਕ ਦੇ ਪਰਿਵਾਰਾਂ ਦੇ ਘਰ ਅੱਜ ਵੀ ਇੱਥੇ ਵੇਖੇ ਜਾ ਸਕਦੇ ਹਨ। ਇੱਥੇ ਪਿੰਡ ਡੇਰਾ ਬਾਬਾ ਨਾਨਕ ਵਿੱਚ ਇਤਿਹਾਸਕ ਗੁਰਦੁਆਰਾ ਸ਼੍ਰੀ ਚੋਲਾ ਸਾਹਿਬ ਹੈ, ਜਿੱਥੇ ਬਾਬਾ ਨਾਨਕ ਜੀ ਦਾ ਪਹਿਨਿਆ ਹੋਇਆ ਵਸਤਰ ਚੋਲਾ ਅੱਜ ਵੀ ਉੱਥੇ ਪਿਆ ਹੋਇਆ ਹੈ। ਇੱਥੇ ਹੀ ਕਰਤਾਰਪੁਰ ਕੋਰੀਡੋਰ ਡੇਰਾ ਬਾਬਾ ਨਾਨਕ ਹਲਕੇ ਵਿੱਚ ਹੀ ਪੈਂਦਾ ਹੈ। ਬਾਬਾ ਨਾਨਕ ਸਿੱਖਾਂ ਦੇ ਪ੍ਰਥਮ ਗੁਰੂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਉਹ ਖੱਤਰੀ ਪਰਿਵਾਰ ਵਿੱਚੋਂ ਸਨ, ਬੇਦੀ ਗੋਤਰ ਵਾਲੇ ਪਰਿਵਾਰ ਵਿੱਚੋਂ। ਇਸ ਇਲਾਕੇ ਵਿੱਚ ਖੱਤਰੀਆਂ ਦੀ ਆਬਾਦੀ ਠੀਕ ਠਾਕ ਹੈ, ਪਰ ਪ੍ਰਮੁੱਖ ਅਤੇ ਪ੍ਰਭਾਵਸ਼ਾਲੀ ਆਬਾਦੀ ਹੈ ਡੇਰਾ ਬਾਬਾ ਨਾਨਕ ਵਿੱਚ ਜੱਟਾਂ ਦੀ। ਇੱਥੇ ਜੱਟਾਂ ਦੀਆਂ ਗੋਤਰਾਂ ਵਿੱਚੋਂ ਰੰਧਾਵੇ, ਕਾਹਲੋਂ ਅਤੇ ਬੱਲ ਗੋਤਰ ਦੇ ਜੱਟ ਪਰਿਵਾਰ ਜ਼ਿਆਦਾ ਮਿਲਦੇ ਹਨ। ਮਾਝੇ ਵਿੱਚ ਰੰਧਾਵਾ ਗੋਤਰ ਦੇ ਜੱਟਾਂ ਦੀ ਬਹੁਤਾਤ ਪਾਈ ਜਾਂਦੀ ਹੈ। ਇਸ ਵਾਰ ਦੋ ਪਾਰਟੀਆਂ, ਕਾਂਗਰਸ ਤੇ ਆਮ ਆਦਮੀ ਪਾਰਟੀ, ਉਹਨਾਂ ਦੇ ਉਮੀਦਵਾਰ ਵੀ ਜੱਟਾਂ ਦੀ ਗੋਤਰ ਰੰਧਾਵੇ ਵਿੱਚੋਂ ਹੀ ਹਨ। ਕਾਂਗਰਸ ਵੱਲੋਂ ਸੁਖਜਿੰਦਰ ਸਿੰਘ ਰੰਧਾਵਾ ਦੀ ਧਰਮ ਪਤਨੀ ਅਤੇ ਆਮ ਆਦਮੀ ਪਾਰਟੀ ਵੱਲੋਂ ਗੁਰਦੀਪ ਸਿੰਘ ਰੰਧਾਵਾ। ਤੀਜੀ ਧਿਰ ਇਸ ਵਾਰ ਡੇਰਾ ਬਾਬਾ ਨਾਨਕ ਹਲਕੇ ਵਿੱਚ ਹੈ ਬੀਜੇਪੀ, ਉਹ ਆਪਣੇ ਉਮੀਦਵਾਰ ਰਵੀ ਕਿਰਨ ਸਿੰਘ ਕਾਹਲੋਂ ਕਰਕੇ। ਕਾਹਲੋਂ ਗੋਤਰ ਜੱਟਾਂ ਦਾ ਹੀ ਹੈ, ਜੋ ਤਕਰੀਬਨ ਗੁਰਦਾਸਪੁਰ ਬਟਾਲੇ ਹਲਕੇ ਵਿੱਚ ਵਾਹਵਾ ਵਸੇ ਹੋਏ ਹਨ। ਇੰਜ ਕਿਹਾ ਜਾ ਸਕਦਾ ਹੈ ਕਿ ਇਸ ਹਲਕੇ ਵਿੱਚ ਪਹਿਲਾਂ ਖੱਤਰੀਆਂ ਦਾ ਅਤੇ ਅੱਜ ਕੱਲ੍ਹ ਜੱਟਾਂ ਦਾ ਪੂਰਾ ਦਬਦਬਾ ਹੈ। ਜਦੋਂ ਦਬਦਬੇ ਦੀ ਗੱਲ ਕਰਦੇ ਹਾਂ ਤਾਂ ਇਹ ਜ਼ਮੀਨਾਂ ਦੀ ਮਾਲਕੀ, ਵੱਡੇ ਵਪਾਰੀ, ਵੱਡੇ ਸਰਕਾਰੀ ਅਹੁਦਿਆਂ 'ਤੇ ਇਹਨਾਂ ਦਾ ਹੋਣਾ ਅਤੇ ਰਾਜਨੀਤੀ ਸਿਆਸੀ ਖੇਤਰ ਵਿੱਚ ਇਹਨਾਂ ਦੀ ਬੱਲੇ ਬੱਲੇ ਹੋਣਾ ਹੁੰਦਾ ਹੈ, ਜੋ ਇਸ ਵਾਰ ਵੀ ਹੋ ਹੀ ਰਹੀ ਹੈ। ਦੋਸਤੋ, ਡੇਰਾ ਬਾਬਾ ਨਾਨਕ ਵਿਧਾਨ ਸਭਾ ਹਲਕੇ ਵਿੱਚ ਪ੍ਰਮੁੱਖ ਟੱਕਰ ਕਾਂਗਰਸ ਅਤੇ ਅਕਾਲੀ ਦਲ ਵਿਚਕਾਰ ਹੀ ਹੁੰਦੀ ਰਹੀ ਹੈ। ਪਹਿਲਾਂ ਅਕਸਰ ਇੱਥੇ ਇੰਜ ਹੀ ਹੁੰਦਾ, ਇੱਕ ਵਾਰੀ ਅਕਾਲੀ ਦਲ ਪਾਰਟੀ ਦਾ ਉਮੀਦਵਾਰ ਜਿੱਤਦਾ ਤਾਂ ਦੂਜੀ ਵਾਰ ਕਾਂਗਰਸ ਪਾਰਟੀ ਦਾ, ਉਸ ਦਾ ਬਦਲ ਕਾਂਗਰਸ ਪਾਰਟੀ ਦਾ ਬਦਲ ਫੇਰ ਦੁਬਾਰਾ ਅਕਾਲੀ ਦਲ। ਇੰਜ ਡੇਰਾ ਬਾਬਾ ਨਾਨਕ ਹਲਕੇ ਵਿੱਚ ਇਹ ਬਦਲ ਬਦਲ ਕੇ ਸੱਤਾ ਪ੍ਰਾਪਤ ਕਰਦੇ ਰਹੇ। ਇਸ ਨੂੰ ਇੰਜ ਵੀ ਕਿਹਾ ਜਾ ਸਕਦਾ ਹੈ ਕਿ ਜੋ ਸੱਤਾ ਵਿੱਚ ਹੁੰਦਾ ਸੀ, ਦੋਸਤੋ, ਇਸ ਨੂੰ ਇੰਜ ਵੀ ਕਿਹਾ ਜਾ ਸਕਦਾ ਹੈ ਕਿ ਜੋ ਸੱਤਾ ਵਿੱਚ ਹੁੰਦਾ ਹੈ ਉਹ ਜਿੰਨਾ ਲੁੱਟ ਸਕਦਾ ਸੀ ਲੁੱਟਦਾ, ਜਿੰਨਾ ਧੱਕਾ ਕਰ ਸਕਦਾ ਸੀ ਕਰਦਾ, ਜਿੰਨਾ ਆਪਣਾ ਤੇ ਆਪਣੇ ਪਾਰਟੀ ਦਾ ਘਰ ਭਰ ਸਕਦਾ ਭਰਦਾ, ਦੂਜੀ ਪਾਰਟੀ ਦਾ ਉਮੀਦਵਾਰ ਉਸ ਨੂੰ ਭੰਡਦਾ। ਲੋਕ ਸੱਤਾਧਾਰੀ ਨੇਤਾ ਤੋਂ ਤੰਗ ਆ ਕੇ ਉਸ ਨੂੰ ਹਰਾਉਂਦੇ, ਫਿਰ ਉਸ ਦੀ ਥਾਂ ਜੋ ਦੂਜੀ ਧਿਰ ਦਾ ਨੇਤਾ ਜਿੱਤਦਾ ਉਹ ਵੀ ਇਹੋ ਕੁਝ ਕਰਦਾ। ਪਰ ਧਿਰਾਂ ਦੋ ਹੀ ਰਹਿੰਦੀਆਂ ਹਨ ਇੱਥੇ, ਅਕਾਲੀ ਅਤੇ ਕਾਂਗਰਸੀ। ਇੰਜ ਇੱਥੇ ਦੋ ਹੀ ਧਿਰਾਂ ਰਹੀਆਂ, ਅਕਾਲੀ ਅਤੇ ਕਾਂਗਰਸ। ਸ਼ੁਰੂਆਤੀ ਦੌਰ ਵਿੱਚ ਦੋਸਤੋ ਕਾਂਗਰਸ ਵੱਲੋਂ ਇਹ ਸੀਟ ਦੋ ਵਾਰੀ ਜਿੱਤੀ ਗਈ ਸੀ। 1951 ਵਿੱਚ ਕਾਂਗਰਸ ਦੇ ਉਮੀਦਵਾਰ ਜੋਗਿੰਦਰ ਸਿੰਘ ਜਿੱਤੇ ਸਨ। 1957 ਵਿੱਚ ਵੀ ਕਾਂਗਰਸ ਦਾ ਹੀ ਉਮੀਦਵਾਰ ਜਿੱਤਿਆ ਸੀ, ਜਿਨ੍ਹਾਂ ਦਾ ਨਾਂ ਸੀ ਵਰਿਆਮ ਸਿੰਘ। ਫਿਰ 1962 ਅਤੇ 1967 ਵਿੱਚ ਲਗਾਤਾਰ ਅਕਾਲੀ ਦਲ ਵੱਲੋਂ ਮੱਖਣ ਸਿੰਘ ਉਹ ਲਗਾਤਾਰ ਇੱਥੇ ਜਿੱਤੇ। ਫਿਰ ਉਸ ਤੋਂ ਬਾਅਦ ਸੰਤੋਖ ਸਿੰਘ ਰੰਧਾਵਾ ਉਹ ਵੀ ਦੋ ਵਾਰ ਜਿੱਤੇ, 1969 ਅਤੇ 1972 ਵਿੱਚ ਕਾਂਗਰਸ ਪਾਰਟੀ ਵੱਲੋਂ। 1977 ਵਿੱਚ ਅਕਾਲੀ ਦਲ ਦੇ ਡਾਕਟਰ ਜੋਧ ਸਿੰਘ, ਹਾਂਜੀ, ਉਹ ਜਿੱਤੇ। 1980 ਵਿੱਚ ਹੋਈਆਂ ਚੋਣਾਂ ਵਿੱਚ ਫਿਰ ਕਾਂਗਰਸ ਵੱਲੋਂ ਸੰਤੋਖ ਸਿੰਘ ਰੰਧਾਵਾ ਜਿੱਤੇ। ਫਿਰ 1985 ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਨਿਰਮਲ ਸਿੰਘ ਕਾਹਲੋਂ ਜਿੱਤੇ ਅਤੇ ਇਹ 2007 ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿੱਤੇ ਸਨ। ਇਹਨਾਂ ਦੇ ਹੀ ਪੁੱਤਰ ਰਵੀਕਰਨ ਸਿੰਘ ਕਾਹਲੋਂ ਇਸ ਵਾਰ ਭਾਰਤੀ ਜਨਤਾ ਪਾਰਟੀ ਵੱਲੋਂ ਚੋਣ ਲੜ ਰਹੇ ਹਨ। ਦੋਸਤੋ, 2002 ਅਤੇ 2017 ਵਿੱਚ ਇੱਥੋਂ ਸੁਖਜਿੰਦਰ ਸਿੰਘ ਰੰਧਾਵਾ ਕਾਂਗਰਸ ਪਾਰਟੀ ਵੱਲੋਂ ਚੋਣ ਜਿੱਤੇ ਸਨ।
ਜਿਨ੍ਹਾਂ ਦੀ ਧਰਮ ਪਤਨੀ ਜਤਿੰਦਰ ਕੌਰ ਜੀ ਇਸ ਵਾਰ ਫੇਰ ਚੋਣ ਮੈਦਾਨ ਵਿੱਚ ਹਨ। ਇੰਜ ਇਹ ਕਿਹਾ ਜਾ ਸਕਦਾ ਹੈ ਕਿ ਇਸ ਹਲਕੇ ਦੇ ਦੋ ਪਰਿਵਾਰ, ਰੰਧਾਵਾ ਪਰਿਵਾਰ ਅਤੇ ਕਾਹਲੋਂ ਪਰਿਵਾਰ, ਚੋਣ ਮੈਦਾਨ ਵਿੱਚ ਹਨ। ਜਦੋਂ ਪਤੀ ਜਾਂ ਪਿਓ ਇੱਥੋਂ ਚੋਣਾਂ ਲੜਦੇ ਹੋਣ ਅਤੇ ਚੋਣਾਂ ਜਿੱਤਦੇ ਹੋਣ ਤਾਂ ਇਸ ਨੂੰ ਪਰਿਵਾਰਕ ਸੀਟ ਕਿਹਾ ਹੀ ਜਾ ਸਕਦਾ ਹੈ। ਪੁਰਾਣਾ ਸੰਬੰਧ ਹੋਣ ਕਰਕੇ ਲੋਕਾਂ ਨਾਲ ਪੁਰਾਣੇ ਸੰਬੰਧ ਵੀ ਬਣੇ ਹੁੰਦੇ ਹਨ। ਇਸੇ ਕਰਕੇ ਮੁੱਖ ਮੁਕਾਬਲਾ ਕਾਂਗਰਸ ਦੇ ਰੰਧਾਵੇ ਅਤੇ ਬੀਜੇਪੀ ਦੇ ਕਾਹਲੋਂ ਪਰਿਵਾਰ ਵਿਚਕਾਰ ਹੀ ਮੰਨਿਆ ਜਾ ਸਕਦਾ ਹੈ। ਭਾਵੇਂ ਇਸ ਵੇਲੇ ਦੋਸਤੋ ਪੰਜਾਬ ਵਿੱਚ ਆਮ ਆਦਮੀ ਪਾਰਟੀ ਸੱਤਾ ਵਿੱਚ ਹੈ, ਉਸ ਦਾ ਉਮੀਦਵਾਰ ਹੈ ਗੁਰਦੀਪ ਸਿੰਘ ਰੰਧਾਵਾ, ਉਹ ਵੀ ਪੂਰੇ ਜ਼ੋਰਾਂ ਸ਼ੋਰਾਂ ਨਾਲ ਸੱਤਾ ਦੀ ਧਮਕ ਨਾਲ ਚੋਣ ਮੈਦਾਨ ਵਿੱਚ ਹੈ ਅਤੇ ਸਭ ਤੋਂ ਵੱਧ ਜਿੱਤ ਦੀ ਦਾਅਵੇਦਾਰੀ ਵੀ ਉਹੀ ਕਰੀ ਬੈਠਾ ਹੋਵੇਗਾ। ਉਸ ਦੇ ਪਿੱਛੇ ਇਹ ਸੋਚ ਹੁੰਦੀ ਹੈ ਕਿ ਜ਼ਿਮੀਨੀ ਚੋਣਾਂ ਵਿੱਚ ਲੋਕ ਅਕਸਰ ਸੱਤਾਧਾਰੀ ਪਾਰਟੀ ਅਤੇ ਉਸ ਦੇ ਉਮੀਦਵਾਰ ਨੂੰ ਹੀ ਪਹਿਲ ਦਿੰਦੇ ਹਨ। ਕੀ ਇਹ ਫਲਸਫਾ ਡੇਰਾ ਬਾਬਾ ਨਾਨਕ ਸੀਟ ਤੇ ਲਾਗੂ ਹੁੰਦਾ ਹੈ? ਸ਼ਾਇਦ ਥੋੜ੍ਹਾ ਬਹੁਤਾ ਜਾਂ ਬਹੁਤ ਹੀ ਘੱਟ ਜਾਂ ਪੂਰੀ ਤਰ੍ਹਾਂ ਸ਼ਾਇਦ ਕਹਿ ਸਕਦੇ ਹਾਂ ਕਿ ਨਹੀਂ। ਸੱਤਾ ਧਿਰ ਨਾਲ ਕੁਝ ਬੈਨੀਫਿਟ ਲੈਣ ਲਈ ਲੋਕ ਜੁੜਦੇ ਤਾਂ ਹਨ, ਪਰ ਇਹ ਸ਼ਹਿਰੀ ਖੇਤਰ ਦੇ ਵੋਟਰ ਹੁੰਦੇ ਹਨ, ਉਹਨਾਂ ਨੂੰ ਹੀ ਸੱਤਾ ਧਿਰ ਨਾਲ ਜੁੜਨਾ ਇਹ ਫਿਲੋਸਫੀ ਪ੍ਰਭਾਵਿਤ ਕਰਦੀ ਹੈ। ਪਿੰਡਾਂ ਕਸਬਿਆਂ ਵਿੱਚ ਤਾਂ ਲੋਕ ਬਹੁਤੀ ਇਸ ਦੀ ਪਰਵਾਹ ਕਰਦੇ ਹੀ ਨਹੀਂ। ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਦੀਪ ਸਿੰਘ ਰੰਧਾਵਾ ਦੇ ਹੱਕ ਵਿੱਚ ਉਹਨਾਂ ਦੀ ਪਾਰਟੀ ਦਾ ਪੰਜਾਬ 'ਚ ਸੱਤਾ ਹੋਣਾ ਇਹ ਫੇਵਰ ਤਾਂ ਜਾਂਦਾ ਹੀ ਹੈ। ਉਹ ਪਿੰਡਾਂ ਵਿੱਚ ਪੰਚਾਂ, ਸਰਪੰਚਾਂ ਜਾਂ ਕਮੇਟੀ ਪ੍ਰਧਾਨਾਂ ਜਾਂ ਆਪਣੇ ਪਾਰਟੀ ਦੇ ਵਰਕਰਾਂ ਅਤੇ ਛੋਟੇ-ਮੋਟੇ ਛੁਟਭਈਏ ਨੇਤਾਵਾਂ ਉਹਨਾਂ ਦੁਆਰਾ ਇਹ ਪ੍ਰਚਾਰ ਕਰ ਰਹੇ ਹਨ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਜਿਤਾਓ ਤਾਂ ਹੀ ਤੁਹਾਡੀ ਸਰਕਾਰੀ ਦਰਬਾਰੇ ਪੁੱਛ ਹੋਵੇਗੀ। ਜੇ ਗੈਰ ਸੱਤਾਧਾਰੀ ਧਿਰ ਕਾਂਗਰਸੀ ਹੋਵੇ ਜਾਂ ਬੀਜੇਪੀ, ਉਹਨਾਂ ਦਾ ਉਮੀਦਵਾਰ ਜਿੱਤਿਆ ਤਾਂ ਕੋਈ ਫਾਇਦਾ ਨਹੀਂ। ਉਹਨਾਂ ਦੀ ਕਿਸੇ ਨੇ ਬਹੁਤੀ ਨਾ ਤਾਂ ਸੁਣਨੀ ਹੈ ਅਤੇ ਨਾ ਹੀ ਮੰਨਣੀ ਹੈ ਇਸ ਵੇਲੇ ਸੱਤਾ ਵਿੱਚ, ਕਿਉਂਕਿ ਸਰਕਾਰ ਦੂਜੀ ਪਾਰਟੀ ਦੀ ਹੈ। ਦੋਸਤੋ, ਉਹਨਾਂ ਦਾ ਇਹ ਪ੍ਰਚਾਰ ਉਹਨਾਂ ਲੋਕਾਂ ਨੂੰ ਤਾਂ ਪ੍ਰਭਾਵਿਤ ਕਰ ਸਕਦਾ ਹੈ ਜਿਨ੍ਹਾਂ ਨੂੰ ਨਿੱਤ ਥਾਣੇ ਜਾਣਾ ਪੈਂਦਾ ਹੋਵੇ ਜਾਂ ਪੁਲਿਸ ਨਾਲ ਲਗਾਤਾਰ ਵਾਹ ਪੈਂਦਾ ਹੋਵੇ, ਪਰ ਬਾਕੀਆਂ ਨੂੰ ਤਾਂ ਸਰਕਾਰ ਨਾਲ ਬਹੁਤਾ ਵਾਹ ਹੀ ਨਹੀਂ ਪੈਂਦਾ। ਸਿੱਧਾ ਸਿੱਧਾ ਆਪਣੀ ਕਮਾਓ ਅਤੇ ਖਾਓ, ਅਕਸਰ ਖਾਸ ਕਰ ਮਜ਼ਦੂਰ ਵਰਗ ਵਿੱਚ ਇਹ ਫਲਸਫਾ ਚੱਲਦਾ ਹੈ। ਅਤੇ ਜੱਟ ਜ਼ਿਮੀਂਦਾਰ ਪਰਿਵਾਰ ਉਹ ਜਿਸ ਪਾਰਟੀ ਨੂੰ ਖੁੱਲ੍ਹ ਕੇ ਅੰਦਰ ਖਾਤੇ ਸਪੋਰਟ ਕਰਦੇ ਹਨ, ਸਮਰਥਨ ਕਰਦੇ ਹਨ, ਉਸੇ ਦਾ ਹੀ ਕਰਦੇ ਰਹਿਣਗੇ, ਉਸੇ ਨੂੰ ਹੀ ਉਹ ਵੋਟ ਪਾਉਣਗੇ। ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਦੀਪ ਸਿੰਘ ਰੰਧਾਵਾ, ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਦੀਪ ਸਿੰਘ ਰੰਧਾਵਾ, ਜੇ ਸੱਤਾਧਾਰੀ ਪਾਰਟੀ ਵੱਲੋਂ ਉਹਨਾਂ ਦਾ ਉਮੀਦਵਾਰ ਹੋਣਾ ਪਲੱਸ ਪੁਆਇੰਟ ਹੈ ਤਾਂ ਇਸ ਵਿੱਚ ਉਹਨਾਂ ਦਾ ਨੁਕਸਾਨ ਵੀ ਹੈ ਦੋਸਤੋ। ਜੋ ਵੱਡੇ ਵੱਡੇ ਦਾਅਵੇ ਆਮ ਆਦਮੀ ਪਾਰਟੀ ਨੇ, ਉਹਨਾਂ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਪੰਜਾਬ ਵਿੱਚ ਚੋਣਾਂ ਵੇਲੇ ਕੀਤੇ ਸਨ, ਉਸ ਦੀ ਹਵਾ ਹੁਣ ਨੀਵੇਂ ਪੱਧਰ, ਹਾਂਜੀ ਨਿਚਲੇ ਪੱਧਰ ਤੱਕ ਵੀ ਪੰਜਾਬ ਵਿੱਚ ਨਿਕਲ ਚੁੱਕੀ ਹੈ। ਨਸ਼ਾ ਕੰਟਰੋਲ ਉਹਨਾਂ ਦਾ ਪ੍ਰਮੁੱਖ ਦਾਅਵਾ ਸੀ। ਨਸ਼ਾ ਪੰਜਾਬ ਵਿੱਚ ਉਂਝ ਹੀ ਵਿਕ ਰਿਹਾ ਹੈ, ਖਾਸ ਕਰਕੇ ਇਹਨਾਂ ਗੁਰਦਾਸਪੁਰ ਦੇ ਇਹਨਾਂ ਹਲਕਿਆਂ ਵਿੱਚ ਛੋਟੀ ਛੋਟੀ ਉਮਰ ਦੇ ਬੱਚੇ ਨਸ਼ੇ ਦੇ ਟੀਕੇ ਲਗਾ ਰਹੇ ਹਨ। ਅਵਾਰਾਗਰਦੀ, ਵਿਹਲੇ ਫਿਰਨਾ, ਲੁੱਟਾਂ ਖੋਹਾਂ, ਕੁਝ ਵੀ ਤਾਂ ਨਹੀਂ ਬਦਲਿਆ ਹੈ ਦੋਸਤੋ। ਆਮ ਆਦਮੀ ਪਾਰਟੀ ਦੇ ਸਰਕਾਰ ਦੇ 2.5 ਸਾਲ ਹੋ ਚੁੱਕੇ ਹਨ, ਉਸ ਤੋਂ ਬਾਅਦ ਵੀ ਲਗਭਗ ਉਹੀ ਹਾਲਾਤ ਹਨ।
ਇਹਨਾਂ ਨੇ ਰੁਜ਼ਗਾਰ ਦੇ ਵੱਡੇ ਵੱਡੇ ਦਾਅਵੇ ਕੀਤੇ ਸਨ। ਡੇਰਾ ਬਾਬਾ ਨਾਨਕ ਵਿੱਚ ਲੱਗੀ ਕੋਈ ਇੰਡਸਟਰੀ? ਡੇਰਾ ਬਾਬਾ ਨਾਨਕ ਹਲਕੇ ਵਿੱਚ ਲੱਗੀ ਕੋਈ ਇੰਡਸਟਰੀ 100-200 ਕਰੋੜ ਖਰਚ ਕੇ ਜੋ 5-10 ਹਜ਼ਾਰ ਨੌਜਵਾਨਾਂ ਨੂੰ ਪ੍ਰਾਈਵੇਟ ਸੈਕਟਰ ਵਿੱਚ ਰੁਜ਼ਗਾਰ ਦੇ ਸਕੇ? ਕੁਝ ਵੀ ਨਹੀਂ ਹੋਇਆ। ਬਾਕੀ ਪੰਜਾਬ ਵਾਂਗ ਇੱਥੇ ਵੀ ਕੁਝ ਨਹੀਂ ਹੋਇਆ ਹੈ ਰੁਜ਼ਗਾਰ ਦੇ ਖੇਤਰ ਵਿੱਚ। ਉਲਟਾ ਗੈਂਗਸਟਰਵਾਦ, ਕਿਸਾਨਾਂ ਦੇ ਸੰਗਠਨਾਂ ਦੇ ਨਾਂ 'ਤੇ ਨਿੱਤ ਧਰਨੇ ਪ੍ਰਦਰਸ਼ਨ, ਪੰਜਾਬ ਵਿੱਚ ਮੰਗੀਆਂ ਜਾਣ ਵਾਲੀਆਂ ਫਿਰੌਤੀਆਂ, ਪੰਜਾਬ ਵਿੱਚ ਵਪਾਰੀਆਂ ਕੋਲੋਂ ਨਿੱਤ ਮੰਗੀਆਂ ਜਾਣ ਵਾਲੀਆਂ ਫਿਰੌਤੀਆਂ, ਆਮ ਲੋਕਾਂ 'ਤੇ ਹੋ ਰਹੀ ਗੈਂਗਸਟਰਾਂ ਵੱਲੋਂ ਗੋਲਾਬਾਰੀ ਅਤੇ ਕਈ ਤਰ੍ਹਾਂ ਦੇ ਜੋ ਹਾਲਾਤ ਬਣ ਚੁੱਕੇ ਹਨ ਪੰਜਾਬ ਦੇ, ਉਸ ਤੋਂ ਡਰ ਕੇ ਵਪਾਰੀ ਵਰਗ ਪੰਜਾਬ ਵਿੱਚੋਂ ਤਕਰੀਬਨ ਮਾਈਗ੍ਰੇਟ ਹੋ ਰਿਹਾ ਹੈ। ਵਪਾਰੀ ਵਰਗ ਜੋ ਛੋਟਾ ਮੋਟਾ ਰੁਜ਼ਗਾਰ ਨਿੱਜੀ ਤੌਰ 'ਤੇ ਆਮ ਲੋਕਾਂ ਨੂੰ ਦੇ ਰਹੇ ਸਨ, ਉਹ ਵੀ ਹੁਣ ਤਕਰੀਬਨ ਘੱਟ ਹੀ ਰਿਹਾ ਹੈ। ਵਪਾਰੀ ਪੰਜਾਬ ਵਿੱਚੋਂ ਪ੍ਰਵਾਸ ਕਰਕੇ ਹੋਰ ਸਟੇਟਾਂ ਵੱਲ ਜਾਣ ਦੀ ਸੋਚ ਰਹੇ ਹਨ। ਹੋ ਸਕਦਾ ਹੈ ਕਿ ਬਹੁਤ ਸਾਰੇ ਤੁਰ ਵੀ ਗਏ ਹੋਣ। ਆਮ ਆਦਮੀ ਪਾਰਟੀ ਦੀ ਬਦਨਾਮੀ, ਨਾਕਾਮੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਉਸ ਦੀ ਜਿੱਤ ਦੀ ਦਾਅਵੇਦਾਰੀ ਨੂੰ ਕੁਝ ਹਲਕਾ ਕਰ ਹੀ ਦੇਵੇਗੀ। ਦੋਸਤੋ, ਡੇਰਾ ਬਾਬਾ ਨਾਨਕ ਸੀਟ ਉੱਪਰ ਸਭ ਤੋਂ ਵੱਧ ਦਾਅਵੇਦਾਰੀ ਕਾਂਗਰਸ ਪਾਰਟੀ ਦੇ ਉਮੀਦਵਾਰ ਦੀ ਹੀ ਬਣਦੀ ਹੈ। ਉਹ ਪ੍ਰਮੁੱਖ ਦਾਅਵੇਦਾਰ ਕਹੇ ਜਾ ਸਕਦੇ ਹਨ। ਉਹਨਾਂ ਦਾ ਪਲੱਸ ਪੁਆਇੰਟ ਇਹ ਹੈ ਕਿ ਉਹਨਾਂ ਦੇ ਪਰਿਵਾਰ ਦਾ ਅਤੇ ਕਾਂਗਰਸ ਪਾਰਟੀ ਦਾ ਪਿੰਡਾਂ ਕਸਬਿਆਂ ਵਿੱਚ ਠੀਕ ਠਾਕ ਹੋਲਡ ਰਿਹਾ ਹੈ ਸ਼ੁਰੂ ਤੋਂ ਹੀ। ਦੂਜਾ, ਉਹ ਖੁਦ ਰੰਧਾਵਾ ਪਰਿਵਾਰ ਵਿੱਚੋਂ ਹਨ। ਜੱਟ ਫੈਮਿਲੀ ਵਿੱਚੋਂ ਹੋਣ ਕਰਕੇ ਜੱਟਾਂ ਦੀਆਂ ਬਹੁਤਾਤ ਵੋਟਾਂ ਉਹ ਵੀ ਪ੍ਰਾਪਤ ਕਰਦੇ ਹੀ ਰਹੇ ਹਨ। ਪਿੰਡਾਂ ਕਸਬਿਆਂ ਵਿੱਚੋਂ ਜੱਟ ਗੋਤਰ ਤਕਰੀਬਨ ਇਹਨਾਂ ਨੂੰ, ਖਾਸ ਕਰਕੇ ਰੰਧਾਵਾ ਵੋਟਰ ਇਹਨਾਂ ਨੂੰ ਵੋਟ ਕਰਦੇ ਸਨ। ਇਹਨਾਂ ਚੋਣਾਂ ਵਿੱਚ ਇਹਨਾਂ ਦਾ ਇਸ ਤੋਂ ਵੀ ਵੱਡਾ ਪਲੱਸ ਪੁਆਇੰਟ ਹਨ ਈਸਾਈ ਵੋਟਰ। ਦੋਸਤੋ, ਪਿੰਡਾਂ ਸ਼ਹਿਰਾਂ ਵਿੱਚ ਸ਼ਡਿਊਲ ਕਾਸਟ ਵੋਟਰ ਅਤੇ ਬੈਕਵਰਡ ਕਲਾਸ ਵੋਟਰ ਉਹ ਵੱਡੀ ਸੰਖਿਆ ਵਿੱਚ, ਹਾਂਜੀ, ਉਹ ਕਨਵਰਜਨ ਕਰ ਰਹੇ ਹਨ, ਈਸਾਈ ਬਣ ਰਹੇ ਹਨ। ਇੰਜ ਹੀ ਦੋਸਤੋ, ਡੇਰਾ ਬਾਬਾ ਨਾਨਕ ਵਿੱਚ SC BC voter ਲਗਭਗ ਈਸਾਈ ਮਿਸ਼ਨਰੀਆਂ ਨੇ, ਹਾਂਜੀ, ਕ੍ਰਿਸਚਨ ਬਣਾ ਲਏ ਹਨ। ਹੁਣ ਉਹਨਾਂ ਦਾ ਭਗਵਾਨ, ਆਦਰਸ਼, ਰੋਲ ਮਾਡਲ ਬਾਬਾ ਨਾਨਕ ਜਾਂ ਗੁਰੂ ਗੋਬਿੰਦ ਸਿੰਘ ਜੀ ਨਹੀਂ ਹਨ, ਸਗੋਂ ਹੁਣ ਉਹਨਾਂ ਦੇ ਰੋਲ ਮਾਡਲ ਹਨ ਯੀਸ਼ੂ ਮਸੀਹ। ਉਹਨਾਂ ਦੀ ਆਸਥਾ ਚਰਚ ਪ੍ਰਤੀ ਹੈ। ਪੰਜਾਬ ਭਾਰਤ ਜਾਂ ਆਪਣੇ ਪਿੰਡਾਂ ਪ੍ਰਤੀ ਉਹਨਾਂ ਦੀ ਉਨੀ ਆਸਥਾ ਨਹੀਂ ਹੈ ਜਿੰਨੀ ਉਹਨਾਂ ਦੀ ਆਸਥਾ ਚਰਚ ਪ੍ਰਤੀ ਹੈ। ਉਹ ਚਰਚ ਅਤੇ ਚਰਚ ਦੇ ਹੁਕਮਾਂ ਪ੍ਰਤੀ ਵਫਾਦਾਰ ਹਨ। ਉਹ ਝੁਕਾਅ ਰੱਖਦੇ ਹਨ ਚਰਚ ਪ੍ਰਤੀ। ਜੋ ਹੁਕਮ ਉੱਥੋਂ ਆਵੇਗਾ ਉਸ ਨੂੰ ਹੀ ਵੋਟ ਪਾਉਣਗੇ ਉਹ। ਉਹੀ ਯੀਸ਼ੂ ਦੀ ਆਗਿਆ ਮੰਨ ਕੇ ਉਹ ਉਸ ਉੱਪਰ ਚੱਲਣਗੇ। ਕਈਆਂ ਨੇ ਤਾਂ ਦਬਵੀਂ ਆਵਾਜ਼ ਵਿੱਚ ਮੰਨਿਆ ਕਿ ਉਹ ਵੋਟ ਕਿਸ ਧਿਰ ਨੂੰ ਪਾਉਣਗੇ, ਕਿਸ ਪਾਰਟੀ ਨੂੰ ਪਾਉਣਗੇ। ਦੋਸਤੋ, ਨਾਂ ਤਾਂ ਕਿਸੇ ਦਾ ਨਹੀਂ ਲੈਂਦੇ ਹਾਂ, ਪਰ ਇਸ ਵਾਰ ਇਸ ਖਿੱਤੇ ਵਿੱਚ ਈਸਾਈ ਵੋਟਾਂ ਭੁਗਤਣਗੀਆਂ ਇਸ ਵਾਰ ਕਾਂਗਰਸ ਦੇ ਹੱਕ ਵਿੱਚ, ਆਮ ਆਦਮੀ ਪਾਰਟੀ ਦੇ ਨਹੀਂ। ਜਦੋਂ ਉਹਨਾਂ ਨੂੰ ਜਾਣਬੁੱਝ ਕੇ ਪੁੱਛਿਆ ਗਿਆ ਕਿ ਰਵੀ ਕਿਰਨ ਸਿੰਘ ਕਾਹਲੋਂ ਉਹਨਾਂ ਨੂੰ ਵੋਟ ਪਾਓਗੇ, ਤਾਂ ਉਹਨਾਂ ਦਾ ਕਹਿਣਾ ਸੀ ਤੋਬਾ ਤੋਬਾ, ਕਦੇ ਵੀ ਨਹੀਂ। ਕਾਰਨ ਮੇਰਾ ਆਪਣਾ ਮੰਨਣਾ ਹੈ ਕਿ ਰਵੀ ਕਿਰਨ ਸਿੰਘ ਕਾਹਲੋਂ ਦਾ ਪਿਛੋਕੜ, ਉਹ ਅਕਾਲੀ ਪਰਿਵਾਰ ਵਿੱਚੋਂ ਹਨ। ਉਹਨਾਂ ਦੇ ਪਿਤਾ ਨਿਰਮਲ ਸਿੰਘ ਕਾਹਲੋਂ ਉਹ ਅਕਾਲੀ ਦਲ ਦੇ ਸਨਮਾਨਿਤ ਨੇਤਾ ਰਹੇ ਹਨ ਆਪਣੇ ਇਸ ਹਲਕੇ ਵਿੱਚ।
ਅਕਾਲੀ ਦਲ, ਜਿਸ ਨੂੰ ਸਿੱਖਾਂ ਦੀ ਨੁਮਾਇੰਦਗੀ ਵਾਲੀ ਪਾਰਟੀ ਸਾਡੇ ਪੰਜਾਬ ਵਿੱਚ ਮੰਨਿਆ ਜਾਂਦਾ ਹੈ, ਖਾਸ ਕਰ ਮਾਝੇ ਵਿੱਚ, ਉਸ ਨੂੰ ਤਾਂ ਈਸਾਈ ਵੋਟਰ ਵੋਟ ਪਾਉਣਗੇ ਹੀ ਨਹੀਂ, ਕਿਉਂਕਿ ਉਹਨਾਂ ਤੋਂ ਹੀ ਤਾਂ ਕੱਢ ਕੇ ਉਹਨਾਂ ਨੂੰ ਚਰਚ ਦੀ ਸ਼ਰਨ ਵਿੱਚ ਲਿਆਂਦਾ ਗਿਆ ਹੈ। ਇਸੇ ਕਰਕੇ ਇਸ ਹਲਕੇ ਵਿੱਚ ਰਵੀਕਰਨ ਸਿੰਘ ਕਾਹਲੋਂ ਨੂੰ ਇੱਥੋਂ ਦੀ ਵੱਡੀ ਗਿਣਤੀ ਦੇ ਈਸਾਈ ਵੋਟਰ ਉਹ ਵੋਟ ਨਹੀਂ ਪਾਉਣਗੇ। ਇਸ ਦਾ ਦੋਸਤੋ ਇੱਕ ਪ੍ਰਮੁੱਖ ਕਾਰਨ ਹੋਰ ਵੀ ਹੈ। ਇਸ ਵਾਰ ਰਵੀਕਰਨ ਸਿੰਘ ਕਾਹਲੋਂ ਉਹ ਭਾਰਤੀ ਜਨਤਾ ਪਾਰਟੀ ਵੱਲੋਂ ਉਮੀਦਵਾਰ ਹਨ। ਭਾਜਪਾ ਬੀਜੇਪੀ ਭਾਰਤ ਦੇ ਈਸਾਈਕਰਨ ਵਿੱਚ ਚਰਚ ਦੀ ਨਿਗਾਹ ਵਿੱਚ ਸਭ ਤੋਂ ਵੱਡਾ ਰੋੜਾ ਹੈ। ਇਸ ਕਰਕੇ ਭਾਜਪਾ ਉਮੀਦਵਾਰ ਹੋਣ ਕਰਕੇ ਰਵੀਕਰਨ ਸਿੰਘ ਕਾਹਲੋਂ ਨੂੰ ਇਸ ਵਾਰ ਇਸ ਹਲਕੇ ਵਿੱਚ ਈਸਾਈ ਵੋਟ ਤਕਰੀਬਨ ਨਾ ਮਾਤਰ ਹੀ ਪੈਣਗੇ ਜਾਂ ਕਹੋ ਨਹੀਂ ਪੈਣਗੇ। ਪਰ ਫੇਰ ਡੇਰਾ ਬਾਬਾ ਨਾਨਕ ਹਲਕੇ ਵਿੱਚ ਪਰ ਕੀ ਦੋਸਤੋ ਇਸ ਨਾਲ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਦੀ ਦਾਅਵੇਦਾਰੀ ਕਮਜ਼ੋਰ ਹੁੰਦੀ ਹੈ? ਨਹੀਂ। ਡੇਰਾ ਬਾਬਾ ਨਾਨਕ ਹਲਕੇ ਵਿੱਚ ਖੱਤਰੀ ਜਾਂ ਹੋਰ ਜਨਰਲ ਕਾਸਟ ਦੀਆਂ ਜੋ ਹਿੰਦੂਆਂ ਦੀਆਂ ਹੋਰ ਵੋਟਾਂ ਹੁੰਦੀਆਂ ਹਨ, ਉਹਨਾਂ ਵਿੱਚੋਂ ਬਹੁਤੇ ਵੋਟਰ ਹਾਂਜੀ ਰਵੀਕਰਨ ਸਿੰਘ ਕਾਹਲੋਂ ਨੂੰ ਹੀ ਵੋਟ ਕਰਨਗੇ। ਇਸ ਤੋਂ ਇਲਾਵਾ ਦੋਸਤੋ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਚੋਣਾਂ ਦਾ ਬਾਈਕਾਟ ਕਰ ਰਿਹਾ ਹੈ, ਇਸ ਲਈ ਇੰਜ ਸ਼੍ਰੋਮਣੀ ਅਕਾਲੀ ਦਲ ਦਾ ਟਕਸਾਲੀ ਵੋਟਰ ਉਹ ਵੀ ਅੰਦਰ ਖਾਤੇ ਪੂਰੀ ਤਰ੍ਹਾਂ ਰਵੀਕਰਨ ਸਿੰਘ ਕਾਹਲੋਂ ਨੂੰ ਹੀ ਵੋਟ ਕਰੇਗਾ, ਕਾਂਗਰਸ ਨੂੰ ਨਹੀਂ। ਆਮ ਆਦਮੀ ਪਾਰਟੀ ਤੋਂ ਤਾਂ ਤਕਰੀਬਨ ਲੋਕ ਨਾਖੁਸ਼ ਹੋ ਹੀ ਚੁੱਕੇ ਹਨ, ਖਾਸ ਕਰਕੇ ਅਕਾਲੀ ਵੋਟਰ। ਇੰਜ ਇਹਨਾਂ ਚੋਣਾਂ ਵਿੱਚ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ, ਅਕਾਲੀ ਪਰਿਵਾਰ ਨਾਲ ਸੰਬੰਧਿਤ ਉਮੀਦਵਾਰ ਰਵੀਕਰਨ ਸਿੰਘ ਕਾਹਲੋਂ ਉਹ ਕਾਂਗਰਸ ਕੋਲੋਂ ਇਸ ਵਾਰ ਝੰਡੀ ਖੋਹ ਸਕਦੇ ਹਨ। ਇਸ ਚੋਣ ਦੰਗਲ ਵਿੱਚ ਉਹ ਸਭ ਦੇ ਚੋਣ ਅੰਕੜਿਆਂ ਨੂੰ ਫੇਲ ਕਰਦੇ ਹੋਏ ਜਿੱਤ ਪ੍ਰਾਪਤ ਕਰ ਸਕਦੇ ਹਨ। ਅੰਤ ਵਿੱਚ ਦੋਸਤੋ, ਇਸ ਹਲਕੇ ਵਿੱਚ ਪੂਰੀ ਤਰ੍ਹਾਂ ਚੋਣ ਦ੍ਰਿਸ਼ ਸਪਸ਼ਟ ਹੈ। ਇੱਕ ਪਾਸੇ ਅਕਾਲੀ ਦਲ ਦੇ ਟਕਸਾਲੀ ਸਿੱਖ ਵੋਟਰ ਪਲੱਸ ਭਾਜਪਾ ਦੇ ਸਮਰਥਕ ਹਿੰਦੂ ਵੋਟਰ ਅਤੇ ਦੂਜੇ ਪਾਸੇ ਕਾਂਗਰਸੀ ਵੋਟਰ ਅਤੇ ਚਰਚ ਦੇ ਈਸਾਈ ਵੋਟਰ। ਵੇਖੋ ਕੌਣ ਬਾਜੀ ਜਿੱਤਦਾ ਹੈ ਇਸ ਚੋਣ ਦੰਗਲ ਵਿੱਚ। 23 ਨਵੰਬਰ ਨੂੰ ਨਤੀਜਾ ਆ ਹੀ ਜਾਵੇਗਾ ਅਤੇ ਸਭ ਨੂੰ ਪਤਾ ਲੱਗ ਹੀ ਜਾਵੇਗਾ। ਰਵੀਕਰਨ ਸਿੰਘ ਕਾਹਲੋਂ ਉਹ ਛੁਪੇ ਰੁਸਤਮ ਹੋ ਸਕਦੇ ਹਨ, ਉਹ ਇਸ ਇਲਾਕੇ ਵਿੱਚ ਰਾਜਨੀਤੀ ਵਿੱਚ ਸਰਪ੍ਰਾਈਜ਼ ਹੋ ਸਕਦੇ ਹਨ। ਬਾਕੀ 23 ਨਵੰਬਰ ਨੂੰ ਵੇਖਾਂਗੇ। ਦੋਸਤੋ, ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਕਿ ਇਹ ਜਾਣਕਾਰੀ ਦੂਜਿਆਂ ਤੱਕ ਵੀ ਪਹੁੰਚ ਸਕੇ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।
ਅਨੰਦ ਭਇਆ ਵਡ ਭਾਗੀ ਹੋ, ਅਨੰਦ ਭਇਆ ਵਡ ਭਾਗੀ ਹੋ। ਗ੍ਰਹਿ ਪ੍ਰਗਟੇ ਪ੍ਰਭ ਆਏ ਜੀਓ। ਗ੍ਰਹਿ ਪ੍ਰਗਟੇ ਪ੍ਰਭ ਆਏ ਜੀਓ। ਅਨੰਦ ਭਇਆ ਵਡ ਭਾਗੀ ਹੋ, ਅਨੰਦ ਭਾਗੀ ਹੋ।